ਖਿਡਾਰੀਆਂ ਦੇ ਵਿੱਚ ਬਲਵੀਰ ਸਿੰਘ ਪਾਲਾ, ਨਰਿੰਦਰ ਬਿੱਟੂ ਔਰ ਹਰਵਿੰਦਰ ਸਿੰਘ ਕਾਹਲੋਂ ਤੇ ਏਕਮ, ਚਾਰੇ ਸਟਾਰ ਮੈਦਾਨ ਦੇ ਵਿੱਚ ਤਿਆਰ ਨੇ ਇੰਡੀਆ ਦੀ ਟੀਮ ਦੇ। ਕੌਣ ਲਾਵੇਗਾ ਜੱਫਾ, ਸਭ ਨੂੰ ਇੰਤਜ਼ਾਰ ਹੈ। ਲਓ, ਪਹਿਲੀ ਕਬੱਡੀ ਦੇ ਉੱਪਰ ਏਕਮ ਕੋਸ਼ਿਸ਼ ਕਰਦਾ ਹੋਇਆ ਇੰਡੀਆ ਦੀ ਟੀਮ ਦਾ ਜਾਫੀ ਜੱਫਾ ਲਾਉਣ ਦੀ। ਲਓ, ਬਹੁਤ ਜਾਨਦਾਰ ਅੰਦਾਜ਼ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ। ਲਓ, ਦੇਖਦੇ ਵੀ ਪੈਂਦਾ ਹੋਇਆ ਲੱਕ ਨੂੰ ਲਪੇਟਾ, ਵੱਜ ਗਈ ਕੈਂਚੀ ਤੇ ਪੁਆਇੰਟ ਇੰਡੀਆ ਦਾ, ਪੁਆਇੰਟ ਏਕਮ ਦਾ, ਪੁਆਇੰਟ ਇੰਡੀਆ ਦਾ। ਗੱਭਰੂ ਦੋਹੀਂ ਪਾਸੀਂ ਨੇ ਪੰਜਾਂ ਪਾਣੀਆਂ ਦੇ, ਭਾਵੇਂ ਵਿਖਰੇ। ਸਦੀਕ ਬੱਟ ਦੀ ਕਬੱਡੀ ਦੇ ਉੱਪਰ ਆਪਾਂ ਸਾਰੀ ਦੁਨੀਆ ਦੀ ਨਿਗਾਹ ਇਸ ਸਮੇਂ ਲੱਗੀ ਹੋਈ। ਸਦੀਕ ਬੱਟ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਵਾਸਤੇ ਦੇਖਦੇ ਵੀ ਹਲਕੇ ਹਲਕੇ ਕਦਮਾਂ ਦੇ ਨਾਲ ਵਧਦਾ ਹੋਇਆ ਇਹ ਕਬੱਡੀ ਦਾ ਖਿਡਾਰੀ, ਬੱਲੇ ਬੱਲੇ, ਔਰ ਏਕਮ ਫਿਰ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਲਓ, ਦੂਸਰੀ ਕਬੱਡੀ ਦੇ ਉੱਪਰ ਉਹੀ ਜਾਫੀ ਕੋਸ਼ਿਸ਼ ਕਰਦਾ ਹੋਇਆ। ਲਓ, ਦੇਖਦੇ ਵੀ ਸਮਾਂ ਕੀ ਫੈਸਲਾ ਕਰੇਗਾ ਸਦੀਕ ਬੱਟ ਦੀ ਕਬੱਡੀ ਦੇ ਉੱਪਰ। ਏਕਮ ਇੰਡੀਆ ਦੀ ਟੀਮ ਦਾ। ਅਗਲੀ ਗੱਲ ਸਾਥੀ ਕਮੈਂਟੇਟਰ ਰੁਪਿੰਦਰ ਜਲਾਲ।
ਇੰਡੀਆ ਵਰਸਸ ਪਾਕਿਸਤਾਨ ਦਾ ਬਹੁਤ ਹੀ ਵਧੀਆ ਮੈਚ। 4 ਪੁਆਇੰਟ ਨੇ ਇਸ ਵੇਲੇ ਇੰਡੀਆ ਦੀ ਟੀਮ ਦੇ ਤੇ ਪਾਕਿਸਤਾਨ ਦਾ। ਨੌਜਵਾਨ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਸ਼ਫੀਕ ਬੱਟ, ਸ਼ਫੀਕ ਬੱਟ ਦੀ ਪੈ ਚੁੱਕੀ ਰੇਡ ਤੇ ਦੂਸਰੇ ਪਾਸੇ ਨੌਜਵਾਨ ਬਲਵੀਰ ਸਿੰਘ ਪਾਲਾ ਪੂਰੀ ਕੋਸ਼ਿਸ਼ ਕਰਦਾ। ਉਧਰ ਸਾਈਂ ਜੀ ਵੀ ਮਾਣ ਕਰਦੇ ਐ। ਇਸ ਵੇਲੇ ਫੜਿਆ ਹੋਇਆ ਗੁੱਟ ਹੈ, ਮੁਕਾਬਲਾ ਸਖਤ ਹੈ, ਵੱਜੀ ਹੋਈ ਕੈਂਚੀ ਹੈ। ਬਲਵੀਰ ਸਿੰਘ ਪਾਲਾ ਹੈ। ਮੇਰੇ ਵੀਰੋ, ਇਸ ਵੇਲੇ ਪੂਰੀ ਕੋਸ਼ਿਸ਼ ਕਰਦਾ ਹੋਇਆ ਨੌਜਵਾਨ ਬਲਵੀਰ ਸਿੰਘ ਪਾਲਾ, ਫੜਿਆ ਹੋਇਆ ਗੁੱਟ ਔਰ ਦੂਸਰੇ ਪਾਸੇ ਸ਼ਫੀਕ ਬੱਟ। ਪੁਆਇੰਟ ਇੰਡੀਆ ਦਾ, ਇੰਡੀਆ 7 ਔਰ ਪਾਕਿਸਤਾਨ 0। ਇਸ ਵੇਲੇ ਅਗਲੀ ਰੇਡ ਫਿਰ ਦੇਖਦੇ ਹਾਂ ਵੀ ਸੁਖਵੀਰ ਸਿੰਘ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਦਾ ਹੋਇਆ।
ਮੈਚ ਦਾ ਆਨੰਦ ਮਾਣ ਰਿਹਾ ਗੁਰੂ ਨਾਨਕ ਸਟੇਡੀਅਮ ਲੁਧਿਆਣਾ। ਫਸਟ ਹਾਫ ਦੀ ਖੇਡ ਚੱਲਦੀ ਹੋਈ ਮੈਦਾਨ ਦੇ ਅੰਦਰ ਇੰਡੀਆ ਦੇ 10 ਨੇ, ਪਾਕਿਸਤਾਨ ਦਾ 1 ਨੰਬਰ ਹੈ। ਔਰ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਦੇਖਦੇ ਵੀ ਸਦੀਕ ਬੱਟ, ਸਦੀਕ ਬੱਟ ਦੀ ਕਬੱਡੀ ਦੇ ਉੱਪਰ ਏਕਮ ਕੋਸ਼ਿਸ਼ ਕਰਦਾ ਹੈ ਡੱਕਣ ਦੀ। ਏਕਮ ਇੰਡੀਆ ਦੀ ਟੀਮ ਦਾ ਬੜਾ ਜਾਨਦਾਰ ਤੇ ਬੜਾ ਚੀੜਾ ਜਾਫੀ। ਲਓ, ਮੈਦਾਨ ਦੇ ਵਿੱਚ ਬਹੁਤ ਤਕੜਾ ਜੱਫਾ ਲਾ ਕੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਏਕਮ ਇੰਡੀਆ ਦੀ ਟੀਮ ਦਾ। ਖਿਡਾਰੀ ਇੱਕ ਦੂਸਰੇ ਨੂੰ ਸ਼ਾਬਾਸ਼ੀ ਦਿੰਦੇ ਹੋਏ। ਇੰਡੀਆ ਦੇ 11 ਔਰ ਪਾਕਿਸਤਾਨ ਦਾ 1 ਨੰਬਰ ਹੈ। ਹਾਕੀ, ਕ੍ਰਿਕਟ, ਕੁਸ਼ਤੀਆਂ ਨਾਲ ਵੇਖੋ ਰਿਸ਼ਤੇ ਪਾਕ ਦੇ ਨਾਲ ਪਰਤੱਖ ਹੋਏ, ਦਿਲਾਂ ਵਿੱਚ ਮੁਹੱਬਤ ਜਾਗ ਉੱਠੀ ਇੰਡੀਆ ਵਿੱਚ ਜਦ ਕਬੱਡੀ ਦੇ ਕੱਪ ਹੋਏ। ਸਾਡੇ ਨਾਲ ਖਿਡਾਰੀ
ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚਾਰ ਜਾਫੀ ਇਸ ਵੇਲੇ ਵੇਖਦੇ ਹਾਂ ਵੀ ਲਟੈਣਾ ਵਰਗੇ। ਨੌਜਵਾਨ ਏਕਮ ਪੂਰੀ ਕੋਸ਼ਿਸ਼ ਕਰ ਰਿਹਾ ਹੈ, ਦੂਸਰਾ ਵਰਲਡ ਕੱਪ ਵੀ ਖੇਡਿਆ ਹੈ, ਤੀਸਰਾ ਵੀ ਖੇਡ ਰਿਹਾ ਹੈ। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਵੱਜਦੀ ਹੋਈ ਕੈਂਚੀ ਮਿੱਤਰੋ, ਤੇ ਪੁਆਇੰਟ ਜਿਹੜਾ ਇਸ ਵੇਲੇ ਇੰਡੀਆ ਦੀ ਟੀਮ ਦੇ ਇਸ ਏਕਮ ਦੇ ਹਿੱਸੇ ਜਾ ਜੁੜਿਆ ਹੈ। ਇਸ ਵੇਲੇ ਵੇਖ ਰਹੇ ਹਾਂ ਵੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇੱਕ ਸੁਪਨਾ ਲਿਆ ਤੇ ਕਬੱਡੀ ਕਹਿੰਦੇ ਨੇ ਵੀ ਰੋੜਾਂ ਤੋਂ ਕਰੋੜਾਂ ਦੀ ਖੇਡ ਕਰ ਦਿੱਤੀ। ਨੌਜਵਾਨ ਸੁਖਵੀਰ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਇਸ ਵੇਲੇ ਕੀ ਫੈਸਲੇ ਹੈ? ਉਧਰ ਜੱਦੋਜਹਿਦ ਜਾਰੀ ਹੈ, ਇੱਕ ਪਾਸੇ ਮਨਸ਼ਾ ਗੁੱਜਰ ਹੈ, ਦੂਸਰੇ
ਆਜ਼ਾਦ ਡੋਗਰ ਪਾਕਿਸਤਾਨ ਦੀ ਟੀਮ ਦਾ ਬੜਾ ਤੇਜ਼ ਖਿਡਾਰੀ ਹੈ, ਪੱਬਾਂ ਦਾ ਬੜਾ ਸ਼ੋਲਾ ਖਿਡਾਰੀ, ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਹਲਕੇ ਹਲਕੇ ਕਦਮਾਂ ਦੇ ਨਾਲ ਵਧਦਾ ਹੋਇਆ।
ਅਕਮਲ ਸ਼ਹਿਜ਼ਾਦ ਡੋਗਰ। ਪਾਕਿਸਤਾਨ ਦੇ 2 ਨੰਬਰ ਨੇ ਔਰ ਇੰਡੀਆ ਦੇ 19 ਨੰਬਰ ਹੋ ਚੁੱਕੇ ਨੇ। ਲਓ, ਏਕਮ ਕੋਸ਼ਿਸ਼ ਕਰਦਾ ਹੋਇਆ ਮੈਦਾਨ ਦੇ ਵਿੱਚ ਜੱਫਾ ਲਾਉਣ ਦੀ। ਅਕਮਲ ਸ਼ਹਿਜ਼ਾਦ ਡੋਗਰ ਦੀ ਪਈ ਹੋਈ ਕਬੱਡੀ। ਆਓ, ਰੱਖਦਾ ਧੌਣ ਤੇ ਹੱਥ, ਵੱਜਦੀ ਕੈਂਚੀ। ਆਓ ਦੇਖਦੇ ਵੀ ਅਪੀਲ ਕਰਦਾ ਹੋਇਆ ਇਹ ਖਿਡਾਰੀ ਤੇ ਪੁਆਇੰਟ ਇੰਡੀਆ ਦੇ ਹਿੱਸੇ। ਉਧਰ ਹੀ ਰਹਿ ਗਿਆ ਨਨਕਾਣਾ ਸਾਹਿਬ ਅਸਾਂ ਦਾ, ਉਸੇ ਧਰਤੀ ਉੱਤੇ ਪੰਜਾ ਸਾਹਿਬ।
ਆਪਾਂ ਕੁਝ ਪਲ ਬਾਕੀ ਨੇ। ਦੇਖ ਖੇਡ ਮੈਦਾਨ ਦੇ ਵਿੱਚ ਲਾਲੇ ਦੀ ਪਾਈ ਹੋਈ ਕਬੱਡੀ। ਅਗਲੀ ਕੋਸ਼ਿਸ਼ ਕੌਣ ਕਰੇਗਾ? ਇੱਕ ਪਾਸੇ ਬਲਬੀਰ ਸਿੰਘ ਪਾਲਾ ਤੇ ਦੂਜੇ ਪਾਸੇ ਏਕਮ। ਇਹ ਹਠੂਰ ਪਿੰਡ ਦਾ, ਦੁਨੀਆ ਦੇ ਵਿੱਚ ਨਾਮ ਚੱਲਦਾ ਮੇਰੇ ਵੀਰੋ ਇਸ ਗੱਭਰੂ ਦਾ। ਲਓ, ਜੇ ਜੱਫਾ ਲੱਗ ਗਿਆ ਤੇ ਕਾਮਯਾਬੀ ਜਿਹੜੀ ਆ ਏਕਮ ਦੇ ਹਿੱਸੇ ਹੋਵੇਗੀ। ਲਓ ਕਿ ਨੱਚਦੇ ਪੰਜਾਬੀ ਡਗਾ ਢੋਲ ਤੇ ਲਵਾ ਕੇ, ਖੇਡਦੇ ਨੇ ਖੇਡਾਂ ਜਿੰਦ ਤਲੀ ਤੇ ਟਿਕਾ ਕੇ, ਜ਼ੋਰ ਆਪਣਾ ਦਿਖਾਉਣ ਲਾ ਕੇ ਤਾਣ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। ਲਓ, ਪੰਜਾਬੀਆਂ ਦਾ ਮਾਣ, ਪੰਜਾਬੀਆਂ ਦੀ ਸ਼ਾਨ, ਇਹ ਖੇਡ ਕਬੱਡੀ। ਖੇਡ ਮੈਦਾਨ ਦੇ ਵਿੱਚ ਗੁਰਲਾਲ ਸਿੰਘ ਅਗਲੀ ਕਬੱਡੀ ਪਾਉਂਦਾ ਹੋਇਆ। ਚਾਰ ਜਾਫੀ ਪਾਕਿਸਤਾਨ ਦੀ ਧਰਤੀ ਦੇ, ਥੋੜਾ ਜਿਹਾ ਪਿੱਛੇ ਨੂੰ ਹਟਦੇ ਹੋਏ ਅੱਗੇ ਵਧ ਕੇ ਮਾਰਦਾ ਹੋਇਆ ਮਨਸ਼ੇ ਗੁੱਜਰ ਨੂੰ ਟੱਚ। ਲਓ, ਹੰਦਿਆਂ ਵੱਲੋਂ ਵਧਦਾ ਹੋਇਆ ਇਹ ਗੁਰਲਾਲ ਸਿੰਘ, ਤਜਰਬੇਕਾਰ ਖਿਡਾਰੀ।
ਇੱਕ ਦੇ ਵਿੱਚ ਰੇਡ ਪਾਉਂਦਾ ਹੋਇਆ। ਪਾਕਿਸਤਾਨ ਦੇ 9 ਨੰਬਰ ਨੇ, ਇੰਡੀਆ ਦੇ 33 ਨੇ। ਲਓ, ਏਕਮ ਕੋਸ਼ਿਸ਼ ਕਰ ਰਿਹਾ ਮੈਦਾਨ ਦੇ ਵਿੱਚ ਬਹੁਤ ਵਧੀਆ ਜੱਫਾ ਲਾਉਣ ਦੀ। ਭਰੀ ਬਗਲ, ਵੱਜਦੀ ਕੈਂਚੀ ਔਰ ਹੰਦੇ ਦੂਰ ਹੁੰਦੇ ਜਾ ਰਹੇ ਨੇ। ਲਓ, ਸਮਾਂ ਬੀਤਦਾ ਜਾ ਰਿਹਾ। ਇੱਕ ਪਾਸੇ ਵਿਕਾਸ ਬੱਟ ਔਰ ਦੂਸਰੇ ਪਾਸੇ ਏਕਮ। ਬੜਾ ਜਾਨਦਾਰ ਜਾਫੀ ਇੰਡੀਆ ਦੀ ਟੀਮ ਦਾ, ਮੈਦਾਨ ਦੇ ਵਿੱਚ ਪੂਰੀ ਕੋਸ਼ਿਸ਼ ਕਰਦਾ ਹੋਇਆ ਔਰ ਗੱਲ ਜਿਹੜੀ ਮੁਸ਼ਕਿਲ ਹੁੰਦੀ ਜਾ ਰਹੀ ਮੈਦਾਨ ਦੇ ਵਿੱਚ। ਦੇਖਦੇ ਵੀ ਇਹ ਨੌਜਵਾਨ ਲੱਕ ਨੂੰ ਲਪੇਟਾ ਪਾ ਕੇ, ਵੱਜੀ ਹੋਈ ਕੈਂਚੀ ਤੇ ਪੁਆਇੰਟ ਇੰਡੀਆ ਦੇ।
ਔਰ ਇਸ ਦੇ ਨਾਲ ਹੀ 39 ਪੁਆਇੰਟ, 40 ਪੁਆਇੰਟ ਹੋ ਚੁੱਕੇ ਨੇ ਇੰਡੀਆ ਦੀ ਟੀਮ ਦੇ ਔਰ ਪਾਕਿਸਤਾਨ 12। ਕਾਫੀ ਵੱਡੀ ਲੀਡ ਜਿਹੜੀ ਇੰਡੀਆ ਦੀ ਟੀਮ ਨੇ ਹਾਸਲ ਕਰ ਲਈ ਹੈ। ਦੂਸਰੇ ਹਾਫ ਦੀ ਖੇਡ, ਬਲਵੀਰ ਸਿੰਘ ਪਾਲਾ ਇਸ ਵੇਲੇ ਪੂਰੀ ਕੋਸ਼ਿਸ਼ ਕਰਦਾ ਹੋਇਆ। ਉਧਰ ਮੁਕਾਬਲਾ ਸਖਤ ਹੈ ਤੇ ਪੁਆਇੰਟ ਇਸ ਵੇਲੇ ਦੇਖਦੇ ਹਾਂ ਵੀ ਕਿਹਦੇ ਹਿੱਸੇ ਹੈ। ਪੁਆਇੰਟ ਪਾਲੇ ਦੇ ਹਿੱਸੇ ਜਾ ਜੁੜਿਆ ਹੈ। ਪਾਲੇ ਦੇ ਹਿੱਸੇ ਇਹ ਪੁਆਇੰਟ ਦਾ ਵਾਧਾ ਹੋ ਚੁੱਕਿਆ ਹੈ। ਨੱਚਦਾ ਟੱਪਦਾ ਬਲਵੀਰ ਸਿੰਘ ਪਾਲਾ ਮਾਣ ਵਧਾਉਂਦਾ ਹੋਇਆ ਸਾਈਆਂ ਦਾ। ਔਰ ਉਧਰ ਰੀਪਲੇ ਮੰਗਿਆ ਜਾ ਰਿਹਾ ਹੈ ਇਸ ਮੈਚ ਦਾ ਸਰਦਾਰ ਸ਼ਿਵਦੇਵ ਸਿੰਘ ਜੀ।